ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਜਿਹੜਾ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਹੋਈਆਂ, ਦੱਸਦੇ ਕਿ ਕੱਲ ਉਹਨਾਂ ਦਾ ਰਿਜ਼ਲਟ ਆਇਆ ਤੇ ਰਿਜ਼ਲਟ ਦੇ ਵਿੱਚ ਜਿਹੜਾ ਆ ਕਾਂਗਰਸ ਪਾਰਟੀ ਵੱਲੋਂ ਜਿਹੜਾ ਭਵਾ ਹਲਕੇ ਦੇ ਵਿੱਚ ਕਾਂਗਰਸ ਪਾਰਟੀ ਸੀਗੀ, ਉਹਦੇ ਜਿਹੜੇ ਉਮੀਦਵਾਰ ਸੀਗੇ ਜ਼ਿਲ੍ਹਾ ਸੰਮਤੀ ਦੇ ਕਹਿ ਲਈਏ, ਬਲਾਕ ਸੰਮਤੀ ਜਾਂ ਜ਼ਿਲ੍ਹਾ ਪਰਿਸ਼ਦ ਦੇ, ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਜਿੱਤੀਆਂ ਗਈਆਂ ਜਿਹਨਾਂ ਉਮੀਦਵਾਰਾਂ ਵੱਲੋਂ, ਅੱਜ ਉਹਨਾਂ ਵੱਲੋਂ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਦੇ ਦਫ਼ਤਰ ਪਹੁੰਚੇ ਨੇ ਤੇ ਉੱਥੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਉਹਨਾਂ ਦਾ ਮੂੰਹ ਵੀ ਮਿੱਠਾ ਕਰਵਾਇਆ ਗਿਆ। ਤੇ ਉੱਥੇ ਜੇ ਗੱਲ ਕਰੀਏ ਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਜਿਹੜਾ ਮੌਜੂਦਾ ਸਰਕਾਰ ਦੇ ਉੱਤੇ ਕਾਫੀ ਜਿਹੜੇ ਆ ਆਰੋਪ ਲਗਾਏ ਗਏ ਨੇ। ਉਹਨਾਂ ਨੂੰ ਸਾਫ਼ ਕਿਹਾ ਗਿਆ ਕਿ ਜਿਹੜਾ ਇਹਨਾਂ ਇਲੈਕਸ਼ਨਾਂ ਦੇ ਵਿੱਚ ਜਿਹੜਾ ਲੋਕਤੰਤਰ ਦਾ ਜਿਹੜਾ ਘਾਣ ਕੀਤਾ ਗਿਆ, ਆਮ ਆਦਮੀ ਪਾਰਟੀ ਵੱਲੋਂ ਰੱਜ ਕੇ ਧੱਕਾ ਕੀਤਾ ਗਿਆ। ਦੂਸਰੇ ਪਾਸੇ ਜਿਹੜੇ ਸੰਮਤੀ ਮੈਂਬਰ ਸੀਗੇ, ਉਹਨਾਂ ਨਾਲ ਜਿਹੜੀ ਗੱਲਬਾਤ ਹੋਈ ਹੈ, ਉਹ ਗੱਲਬਾਤ ਸੁਣਾਉਂਦੇ ਹਾਂ ਤੇ ਜਿਹੜੇ ਸਾਬਕਾ ਵਿਧਾਇਕ ਵੱਲੋਂ ਜਿਹੜੇ ਆਰੋਪ ਲਗਾਏ ਗਏ ਨੇ, ਉਹ ਗੱਲਬਾਤ ਤੁਹਾਨੂੰ ਆਪਣੇ ਚੈਨਲ ਤੇ ਸੁਣਾਉਂਦੇ ਹਾਂ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
Rajni ਦੇਵੀ ਕੋਲੀਆਂ ਤੋਂ ਸੰਮਤੀ ਮੈਂਬਰ ਦੀ ਵਧੀਆ ਚੋਣ ਜਿੱਤੇ ਹੋਏ, ਸਾਬਕਾ ਵਿਧਾਇਕ ਜੋਗਿੰਦਰਪਾਲ ਕੋਲ ਪਹੁੰਚੇ ਹੋਏ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਰਚਨਾ।
ਅਸੀਂ ਸਾਡੇ ਸਾਬਕਾ ਵਿਧਾਨ ਸਭਾ ਦੇ ਜੋਗਿੰਦਰਪਾਲ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਅਸੀਂ ਸਭ ਤੋਂ ਵਧੀਆ ਲੀਡ ਨਾਲ ਜਿੱਤੇ ਹਾਂ।
ਸਾਬਕਾ ਵਿਧਾਇਕ ਜੋਗਿੰਦਰਪਾਲ ਦਾ ਧੰਨਵਾਦ ਕਰਨ ਆਏ ਹੋ, ਉਹਨਾਂ ਦੀ ਝੋਲੀ ਦੇ ਵਿੱਚ ਜਿਹੜੀ ਹੈ ਖੁਸ਼ੀਆਂ ਭਰੀ ਜਿਹੜੀ ਤੁਹਾਡੀ ਅੱਜ ਪਾਰਟੀ ਦੇ ਸਾਰੇ ਮੈਂਬਰ ਇੱਥੇ ਆਏ।
ਹਾਂਜੀ।
ਕਿਸ ਤਰ੍ਹਾਂ ਦਾ ਜਿਹੜਾ ਧੰਨਵਾਦ ਤੁਹਾਡੇ ਵੱਲੋਂ ਕੀਤਾ ਗਿਆ ਸਾਬਕਾ ਵਿਧਾਇਕ ਨੇ, ਕਿੱਦਾਂ ਤੁਹਾਡਾ ਜਿਹੜਾ ਸਵਾਗਤ ਕੀਤਾ?
ਵਧੀਆ ਤਰੀਕੇ ਨਾਲ ਸਵਾਗਤ ਕੀਤਾ ਗਿਆ। ਵਧੀਆ ਵਧੀਆ ਮਹਿਸੂਸ ਹੋ ਰਿਹਾ।
ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹਾਂਗਾ। ਇੱਥੇ ਜੋਗਿੰਦਰਪਾਲ ਜੀ ਦਾ ਵੀ ਆਪਾਂ ਧੰਨਵਾਦ ਕਰਨ ਆਏ ਹਾਂ ਤੇ ਲੋਕਾਂ ਨੇ ਬੜਾ ਪਿਆਰ ਦਿੱਤਾ ਸਾਨੂੰ, ਪਹਿਲੇ ਵੀ ਦਿੰਦੇ ਆਏ ਆ। ਚਲੋ ਫਾਦਰ ਸਾਹਿਬ ਵੀ ਲੜਦੇ ਸੀ, ਉਹਨਾਂ ਨੂੰ ਵੀ ਬੜਾ ਪਿਆਰ ਦਿੰਦੇ ਸੀ ਲੋਕੀ। ਤੇ ਨਾਲ ਸਾਡੇ ਜਿਹੜੇ ਵਰਕਰ ਹੈਗੇ ਆ, ਇਹਨਾਂ ਨੇ ਸਾਡਾ ਬੜਾ ਸਾਥ ਦਿੱਤਾ ਆ, ਜਿਵੇਂ ਸੁਰਿੰਦਰ ਭਾਜੀ ਹੈਗੇ ਆ, ਲੰਬੜਦਾਰ ਜੋਗਰਾਜ ਜੀ, ਜੰਗੀ ਭਾਜੀ, ਬਿੱਟੂ, ਆਪਣੇ ਨਰਿੰਦਰ ਸਾਡੇ ਮੈਂਬਰ ਸਾਹਿਬ, ਔਰ ਆਪਣੇ ਤਰਸੇਮ ਬਾਊ ਜੀ ਹੈ, ਜਿੰਨੇ ਵੀ ਆਪਣੇ ਲਵ ਕਾਲੀ ਭਾਜੀ, ਜਿੰਨੇ ਵੀ ਸਾਡੇ ਹੈਗੇ ਆ, ਇਹਨਾਂ ਨੇ ਬੜੀ ਸਪੋਰਟ ਕੀਤੀ ਹੈ ਔਰ ਵਧੀਆ ਲੀਡ ਨਾਲ ਸਾਨੂੰ ਜਿਤਾਇਆ। ਮਤਲਬ ਕਿ ਸਾਡੀ ਕਿ ਕੋਈ ਵੀ ਬੂਥ ਜਿਹੜਾ ਹੈ ਸਾਡਾ ਮਤਲਬ ਡਾਊਨ ਨਹੀਂ ਗਿਆ, ਅਸੀਂ ਹਰ ਜਗ੍ਹਾ ਤੋਂ ਲੀਡ ਹੀ ਕੀਤੀ ਹੈ ਔਰ ਵਧੀਆ 512 ਵੋਟਾਂ ਨਾਲ ਸਾਡੀ ਜਿਹੜੀ ਹੈ ਸੰਮਤੀ ਦੀ ਹੈ ਜਿੱਤ ਹੋਈ ਹੈ। ਅਸੀਂ ਲੋਕਾਂ ਦਾ ਬਹੁਤ ਜ਼ਿਆਦਾ ਦਿਲੋਂ ਧੰਨਵਾਦ ਕਰਦੇ ਹਾਂ, ਉਹਨਾਂ ਨੇ ਸਾਨੂੰ ਮਤਲਬ ਕਿ ਮਾਣ ਸਨਮਾਨ ਦਿੱਤਾ ਔਰ ਅਸੀਂ ਉਹਨਾਂ ਦੇ ਵਿੱਚ ਇਸੇ ਤਰ੍ਹਾਂ ਮਤਲਬ ਪਿਆਰ ਬਟੋਰਦੇ ਰਹੀਏ ਔਰ ਮਤਲਬ ਉਹਨਾਂ ਦੀ ਪ੍ਰਸ਼ੰਸਾ ਦੇ ਲਾਇਕ ਬਣੀਏ, ਉਹਨਾਂ ਦੇ ਜੋ ਕੰਮਕਾਰ ਹੈ ਉਹਨਾਂ ਨੂੰ ਮਤਲਬ ਕਿ ਧਿਆਨ ਨਾਲ ਕਰਦੇ ਰਹੀਏ, ਉਹਨਾਂ ਵਿੱਚ ਵਧੀਆ ਸਾਡਾ ਮਤਲਬ ਕਿ ਬੋਲਚਾਲ ਵਿਚਰਨ ਹੋਵੇ।
ਵਿਰੋਧੀ ਧਿਰ ਦੇ ਨਾਲ ਕੋਈ ਟਕਰਾਅ ਵੀ ਤੁਹਾਡਾ ਜਿਹੜਾ ਇਲੈਕਸ਼ਨ
ਹਾਂਜੀ, ਹੋਇਆ ਉਹ ਥੋੜ੍ਹਾ ਜਿਹਾ ਟਕਰਾਵ ਕਿਆ ਹੋਇਆ ਕਿ ਇਹਨਾਂ ਨੇ ਕੋਈ ਪੰਜ ਸੱਤ ਵੋਟਾਂ ਸਾਡੀਆਂ ਗਈਆਂ ਅੰਦਰ, ਇਹਨਾਂ ਨੇ ਫੜ ਕੇ ਉਹਨਾਂ ਨੂੰ ਆਪਣੀਆਂ ਮੋਹਰਾਂ ਲਾ ਲਈਆਂ ਉੱਤੇ। ਤੇ ਚਲੋ ਉਹਦੇ ਨਾਲ ਕੋਈ ਫਰਕ ਤਾਂ ਨਹੀਂ ਪੈਂਦਾ। ਤੇ ਕਿਸੇ ਨੂੰ ਤੁਸੀਂ ਇਹ ਤਾਂ ਪੁੱਛੋ ਕਿ ਜਦੋਂ ਵੋਟਰ ਇਤਰਾਜ਼ ਕਰਦਾ ਨਾ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ, 5, 7, 10 ਵੋਟਾਂ ਨਾਲ ਤਾਂ ਸਾਨੂੰ ਕੋਈ ਫਰਕ ਨਹੀਂ ਪੈਣਾ, ਪਰ ਇਤਰਾਜ਼ ਵੋਟਰ ਨੂੰ ਹੈ ਕਿ ਮੈਂ ਵੋਟ ਜਿਹੜੀ ਸੀ ਉਹ ਮੈਂ ਆਪਣੀ ਪਾਰਟੀ ਨੂੰ ਪਾਣੀ ਸੀ, ਇਹਨਾਂ ਨੇ ਕਿਵੇਂ ਉਹ ਉੱਤੇ ਮੋਹਰ ਲਾਤੀ। ਤੇ ਇਸ ਕਾਰਨ ਉੱਥੇ ਥੋੜ੍ਹਾ ਜਿਹਾ ਓਬਜੈਕਸ਼ਨ ਹੋਇਆ ਸੀ। ਚਲੋ ਠੀਕ ਹੈ, ਮਾਲਕ ਦੀ ਦਇਆ ਨਾਲ ਇਲੈਕਸ਼ਨ ਸਾਡਾ ਪੀਸਫੁਲ ਹੋ ਗਿਆ।
ਕਿੱਦਾਂ ਦੇ ਜਿਹੜੇ ਹੁਣ ਅੱਗੇ ਦਾ ਤੁਹਾਡਾ ਸਫ਼ਰ ਰਹੇਗਾ?
ਸਾਡਾ ਜੀ ਦੇਖੋ, ਅਸੀਂ ਵਧੀਆ ਤਰੀਕੇ ਨਾਲ ਪਿੰਡ ਦੇ ਜਿਹੜੀ ਇਹ ਸੇਵਾ ਕਰ ਰਹੇ ਹਾਂ ਤੇ ਸਾਨੂੰ ਮਤਲਬ ਕੋਹਲੀਆਂ 'ਚ ਵੀ ਸਨਮਾਨ ਮਿਲਿਆ, ਕਿਉਂਕਿ ਕੋਹਲੀਆਂ ਦੇ ਵਿੱਚ ਵੀ ਕੋਹਲੀਆਂ ਦੇ ਵੀ ਜਿਹੜੇ ਜੀ ਸਾਡੇ ਨਾਲ ਜੁੜੇ ਆ ਜਾਂ ਸਾਡੇ ਕੋਲੋਂ ਆਉਂਦੇ ਆ, ਅਸੀਂ ਉਹਨਾਂ ਨੂੰ ਵੀ ਵੱਧ ਚੜ੍ਹ ਕੇ ਮਤਲਬ ਕਿ ਉਹਨਾਂ ਦੇ ਕੰਮ ਕਰਦੇ ਹਾਂ। ਲਾਗੇ ਸਾਡੇ ਪੋਲਾ ਆ, ਪੰਮਾ ਆ ਜਾਂ ਦਤਿਆਲ ਆ, ਜਿਹੜਾ ਵੀ ਸਾਡੇ ਕੋਲ ਜੀ ਆ ਜਾਂਦਾ ਆ, ਉਹਨੂੰ ਅਸੀਂ ਮਤਲਬ ਕਿ ਦਿਲੋਂ ਦਿਲੋਂ ਉਹਦੇ ਨਾਲ ਚੱਲ ਪੈਂਦੇ ਹਾਂ ਵੀ ਚਲੋ ਜੋ ਵੀ ਤੁਹਾਡੀ ਔਂਕੜ ਹੈ ਆ ਜਾਂ ਕੋਈ ਤੁਹਾਨੂੰ ਦਿੱਕਤ ਹੈ, ਉਹ ਅਸੀਂ ਆਪਾਂ ਮਤਲਬ ਕਿ ਉਹਦੀ ਮਦਦ ਕਰਦੇ ਹਾਂ ਉਹਦੇ ਵਿੱਚ ਉਹਨੂੰ ਦੂਰ ਕਰਨ ਲਈ। ਪਰ ਲੋਕਾਂ ਨੇ ਸਾਨੂੰ ਬੜਾ ਪਿਆਰ ਦਿੱਤਾ ਆ, ਅਸੀਂ ਲੋਕਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਜਿਹੜੇ ਇਲੈਕਸ਼ਨ ਹੋਏ ਨੇ, ਇਹਦੇ ਸਰਾਸਰ ਜਿਹੜੀ ਮੌਕੇ ਦੀ ਸਰਕਾਰ ਹੈ, ਉਹਨੇ ਇੱਕ ਕਿਸਮ ਦਾ ਸਮਝ ਲੈ ਵੀ ਇਹ ਕਤਲ ਹੀ ਕੀਤਾ ਜਿਹੜਾ ਹੈ ਨਾ ਕੰਮ ਕੀਤਾ। ਕੋਈ ਸੁਤੰਤਰ ਤਰੀਕੇ ਦੇ ਨਾਲ ਇਲੈਕਸ਼ਨ ਨਹੀਂ ਹੋਏ, ਧੱਕੇ ਨਾਲ ਕਿਸੇ ਦੇ ਵੋਟ 592, 592 ਵਾਲੇ ਨੂੰ ਜਿਤਾ ਤਾ ਤੇ 652 ਵਾਲੇ ਨੂੰ ਹਰਾ ਤਾ। ਮਤਲਬ ਇਸ ਤਰ੍ਹਾਂ ਦਾ ਅੰਦਰ ਉੱਥੇ ਕੰਮ ਚੱਲਿਆ।
ਇਹਨਾਂ ਨੂੰ ਹੁਣ ਤੇ ਸੱਤਾ ਜਿਹੜੀ ਹੈ, ਉਹ ਤਾਂ ਇਹਨਾਂ ਨੂੰ ਬੜੀ ਪਿਆਰੀ ਲੱਗ ਰਹੀ ਹੈ। ਇਹ ਤੇ ਸੱਤਾ ਇਹਨਾਂ ਨੂੰ ਉਦੋਂ ਪਤਾ ਲੱਗਣਾ ਜਦੋਂ ਚੋਣ ਜਾਬਤਾ ਲੱਗ ਜਾਣੀ ਹੈ ਤੇ ਪੱਲੇ ਕੁਛ ਨਹੀਂ ਰਹਿਣਾ। ਫਿਰ ਲੋਕਾਂ ਨੇ ਵੀ ਇਹਨਾਂ ਨੂੰ ਦੱਸਣਾ ਹੈ ਕਿ ਤੁਸੀਂ ਉਸ ਟਾਈਮ ਤੇ ਤੇ ਦਬਕੇ ਮਾਰਦੇ ਸੀ, ਦਬਕੇ ਮਾਰ ਮਾਰ ਕੇ ਲੋਕਾਂ ਕੋਲ ਵੋਟਾਂ ਲਿਆ ਨੇ ਤੇ ਤੇਰੇ ਤੇ ਸਵੇਰੇ ਪਰਚਾ ਹੋਏ ਨੇ, ਤੇਰੇ ਤੇ ਹੋਏ ਨੇ, ਤੇਰੇ ਤੇ ਹੋਏ ਨੇ। ਅਫਸਰ ਜਿਹੜੇ ਆ, ਮੌਕੇ ਦੇ ਅਫਸਰ ਵੀ ਡਰਦੇ ਆ। ਅਫਸਰਾਂ ਕਹਤਾ ਤੁਹਾਡੀ ਬਲੀ ਜਿਹੜੀ ਹੈ ਜਲਾਲਾਬਾਦ 'ਚ ਕਰ ਦੇਣੀ ਹੈ, ਕਿਸੇ ਨੂੰ ਕਿਤੇ ਕਹਿ ਦੇਣਾ ਕਰ ਦੇਣੀ ਹੈ। ਉਹ ਡਰਦੇ, ਮਤਲਬ ਆਪਣੀ ਡਿਊਟੀ ਤੋਂ ਕੁਤਾਹੀ ਉਹਨਾਂ ਵਰਤੀ ਹੈ। ਤੇ ਕੋਈ ਗੱਲ ਨਹੀਂ, ਇਹ ਜਨਤਾ ਦਾ ਕੰਮ ਹੈ। ਜਨਤਾ ਨੇ ਜਿੱਦਾਂ ਦਾ ਫਤਵਾ ਦਿੱਤਾ, ਸਾਨੂੰ ਤਾਂ ਮਨਜ਼ੂਰ ਹੈ। ਜਿਹੜੇ ਇਹਨਾਂ ਨੂੰ ਫਤਵਾ ਮਿਲਣਾ ਤੇ ਇਹਨਾਂ ਨੂੰ ਫਿਰ ਇਹਨਾਂ ਚਿੰਕਣਾ ਪਰ ਨਹੀਂ, ਇਹ ਗਲਤ ਹੋਇਆ। ਸੋ ਇਲੈਕਸ਼ਨ ਹੋਣੇ ਚਾਹੀਦੀ ਹੈ, ਸੁਤੰਤਰ ਹੋਣੀ ਚਾਹੀਦੀ ਹੈ, ਫੇਅਰ ਹੋਣੀ ਚਾਹੀਦੀ ਹੈ। ਮਤਲਬ ਵੀ ਇੱਦਾਂ ਦਾ ਨਹੀਂ ਵੀ ਧੱਕੇ ਨਾਲ ਉਹਨੂੰ ਡਰਾ ਲਓ, ਧੱਕੇ ਨਾਲ ਉਹਨੂੰ ਡਰਾ ਲਓ। ਤੇ ਡਰਾ ਕੇ ਕਿੰਨਾ ਕੁ ਚਿਰ ਚੱਲਣਾ ਹੈ? ਇੱਕ ਦਿਨ ਤੇ ਬੱਕਰੀ ਦੀ ਮਾਂ ਨੇ ਖੈਰ ਮਨਾਣੀ ਹੈ। ਇਸ ਕਰਕੇ ਮੇਰੀ ਬੇਨਤੀ ਹੈ ਵੀ ਸੁਤੰਤਰ ਇਲੈਕਸ਼ਨ ਹੋਣੇ ਚਾਹੀਦੇ ਨੇ, ਇੱਦਾਂ ਦੇ ਇਲੈਕਸ਼ਨ ਨਹੀਂ ਹੋਣੇ ਚਾਹੀਦੇ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ। ਜੈ ਹਿੰਦ। ਜਿਹੜੇ ਬੰਦੇ ਮੇਰੇ ਜਿੱਤੇ ਉਹ ਆਏ ਕਰਦੇ।